ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਦੀਨ ਦੁਨੀਆ ਦੇ ਮਾਲਕ, ਲੋਕ ਅਤੇ ਪਰਲੋਕ ਦੇ ਸਹਾਈ, ਸ਼ਬਦਾ ਅਵਤਾਰ, ਕਲਯੁਗ ਦੇ ਬੋਹਿਥ, ਨਾਮ ਕੇ ਜਹਾਜ਼, ਚਵਰ ਛਤਰ ਅਤੇ ਸਿੰਘਾਸਨ ਦੇ ਮਾਲਕ, ਤਖਤ ਦੇ ਉੱਤੇ ਸੁਭਾਏਮਾਨ ਗੁਰੂ ਗਰੀਬ ਨਿਵਾਜ ਧੰਨ ਧੰਨ ਸਾਹਿਬ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀਓ ਮਹਾਰਾਜ, ਤਿੰਨਾਂ ਦੀ ਪਾਵਨ ਅਤੇ ਪਵਿੱਤਰ ਬਾਰਗਾਹ ਦੇ ਅੰਦਰ ਆਪਾਂ ਸਾਰੇ ਜੁੜ ਕੇ ਬੈਠੇ ਆਂ। ਗੁਰੂ ਕੀ ਸੰਗਤ, ਗੁਰੂ ਦੀ ਸੰਗਤ ਦੇ ਵਿੱਚ ਜੁੜ ਕੇ ਆਪਾਂ ਆਪਣੇ ਜੀਵਨ ਦੀਆਂ ਸਿੱਖਿਆ ਨੂੰ ਲੈਣ ਵਾਸਤੇ ਇੱਥੇ ਸਾਰੇ ਇਕੱਤਰ ਹੋ ਕੇ ਬੈਠੇ ਆ। ਗੁਰਮੁਖਾਂ ਵੱਲੋਂ ਉਚੇਚੇ ਤੌਰ ਤੇ ਇਹ ਗੁਰਮਤਿ ਸਮਾਗਮ ਉਲੀਕੇ ਗਏ ਹੈ ਤੇ ਗੁਰਮੁਖਾਂ ਦੇ ਕੋਲੋਂ ਹੁਕਮ ਵੀ ਹੋਇਆ ਕਿ ਜਿਹੜਾ ਸਮਾਗਮ ਦਾ ਸਾਰਾ ਸਮਾਂ ਉਹ ਤਕਰੀਬਨ ਨੌ ਵਜੇ ਦੇ ਆਸੇ-ਪਾਸੇ ਤੱਕ ਸਮਾਪਤੀ, ਇਸੇ ਕਰਕੇ ਸਮਾਂ ਉਤਨਾ ਕੀ ਹੈ, ਸੀਮਤ ਹੀ ਹੈ। ਇਸੇ ਕਰਕੇ ਗੁਰੂ ਕੀ ਸਾਜੀ ਨਿਵਾਜੀ ਸਾਧ ਸੰਗਤ ਬਿਨਾਂ ਬੰਧਨਾਂ ਤੋਂ ਸਿੱਧਾ ਮਜਮੂਨ ਦੇ ਉੱਤੇ ਆਪ ਸੰਗਤ ਦੇ ਨਾਲ ਕੁਝ ਗੁਰਮਤਿ ਦੀਆਂ ਵਿਚਾਰਾਂ, ਕੁਝ ਗੁਰੂ ਕੀਆਂ ਸਾਖੀਆਂ ਦੇ ਵਿੱਚੋਂ ਪਾਵਨ ਪ੍ਰਸੰਗ ਸਮੇਂ ਦੇ ਵਿੱਚ ਰਹਿੰਦਿਆਂ ਹੋਇਆਂ ਆਪ ਸੰਗਤ ਦੇ ਨਾਲ ਸਾਂਝਾ ਕਰਨ ਵਾਸਤੇ ਆਪ ਜੀ ਦੀ ਪਾਵਨ ਹਜ਼ੂਰੀ ਦੇ ਵਿੱਚ ਇਕੱਤਰ ਹੋ ਕੇ ਖੜੇ ਆ। ਆਓ ਸਭ ਤੋਂ ਪਹਿਲਾਂ ਆਪ ਸੰਗਤ ਅਸੀਸ ਬਖਸ਼ੋ, ਕੁਝ ਕਹਿਣ ਦਾ ਬਲ ਉਦਮ ਚਾਓ ਬਖਸ਼ਿਸ਼ ਕਰੋ। ਸਾਰੀ ਸੰਗਤ ਇੱਕੋ ਆਵਾਜ਼ ਦੇ ਵਿੱਚ ਦੋਵੇਂ ਕਰ ਜੋੜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਸਾਰੇ ਇੱਥੇ ਇਸ ਕਰਕੇ ਇਕੱਤਰ ਹੋ ਕੇ ਬੈਠੇ ਆ, ਗੁਰਮੁਖਾਂ ਨੇ ਪ੍ਰੋਗਰਾਮ ਉਚੇਚੇ ਤੌਰ ਤੇ ਤਾਂ ਉਲੀਕੇ ਕਿ ਸਾਡੇ ਅੰਦਰ ਵੀ ਉਹ ਭਗਤੀ ਦੀ ਭਾਵਨਾ ਪੈਦਾ ਹੋ ਜਾਵੇ ਜਿੱਦਾਂ ਭਗਤਾਂ ਦੇ ਅੰਦਰ ਹੋਈ ਹੈ। ਜਿੱਦਾਂ ਉਹਨਾਂ ਨੇ ਭਗਤੀ ਦੇ ਉੱਤੇ ਚੱਲ ਕੇ ਪਰਮੇਸ਼ਰ ਦੇ ਨਾਲ ਮਿਲਾਪ ਕਰਕੇ ਦੁਨੀਆ ਦੇ ਉੱਤੇ ਪਰਉਪਕਾਰ ਕੀਤਾ, ਉਹਨਾਂ ਨੇ ਆਪਣੀ ਮੱਤ ਛੱਡ ਕੇ ਗੁਰੂ ਦੀ ਮੱਤ ਲੈ ਕੇ ਜਿਸ ਰਸਤੇ ਦੇ ਉੱਤੇ ਚੱਲ ਕੇ ਪਰਮੇਸ਼ਰ ਦਾ ਰੂਪ ਹੋ ਗਏ ਤੇ ਅੱਜ ਸਤਿਗੁਰਾਂ ਦੀ ਪਾਵਨ ਬਾਣੀ ਦੇ ਵਿੱਚ ਸੁਭਾਏ ਮਾਨ ਹੋ ਕਰਕੇ ਬੈਠੇ ਆ, ਜਿਨ੍ਹਾਂ ਨੂੰ ਆਪਾਂ ਸਤਿਗੁਰੂ ਕਹਿੰਦੇ ਆ, ਤਾਂ ਕਿ ਸਾਡਾ ਵੀ ਜਿਹੜਾ ਜੀਵਨ ਹੈ ਉਹਨਾਂ ਵਰਗਾ ਬਣ ਜਾਵੇ, ਅਸੀਂ ਉਹਨਾਂ ਦੇ ਪਾਏ ਹੋਏ ਪੂਰਨਿਆਂ ਦੇ ਉੱਤੇ ਚੱਲ ਸਕੀਏ। ਮੈਂ ਭਗਤ ਦੀ ਥੋੜੀ ਜਿਹੀ ਡੈਫੀਨੇਸ਼ਨ ਆਪ ਸੰਗਤ ਦੇ ਨਾਲ ਸਾਂਝੀ ਕਰਕੇ ਉਸ ਤੋਂ ਬਾਅਦ ਪ੍ਰਸੰਗ ਦੀਆਂ ਦੋ ਕਵਿਤਾ ਕਹਿ ਕੇ ਆਪ ਸੰਗਤ ਦੇ ਕੋਲੋਂ ਖਿਮਾ ਦੇ ਜਾਚਕ ਹੋਣਾ, ਕਿਉਂਕਿ ਅਗਲਾ ਜਥਾ ਵੀ ਆਪ ਜੀ ਦੇ ਚਰਨਾਂ ਦੇ ਵਿੱਚ ਹਾਜ਼ਰੀ ਭਰਨ ਵਾਸਤੇ ਪਹੁੰਚ ਰਿਹਾ। ਜਦੋਂ ਗੁਰੂ ਕੀ ਸਾਜੀ ਨਿਵਾਜੀ ਸਾਧ ਸੰਗਤ ਆਪਾਂ ਭਗਤ ਸ਼ਬਦ ਨੂੰ ਜਦੋਂ ਪੜਾਂਗੇ ਨਾ, ਭਗਤ ਸ਼ਬਦ ਦੇ ਵਿੱਚ ਤਿੰਨ ਅੱਖਰ ਲਿਖੇ ਆਉਂਦੇ ਆ, ਭੱਬਾ, ਗੱਗਾ ਤੇ ਤੱਤਾ। ਜਦੋਂ ਤਿੰਨਾਂ ਨੂੰ ਮਿਲਾ ਲੈਂਦੇ ਆ ਭਗਤ ਬਣ ਜਾਂਦਾ ਹੈ। ਅੱਖਰ ਭਾਵੇਂ ਤਿੰਨ ਨੇ, ਪਰ ਤਿੰਨਾਂ ਨੂੰ ਜਦੋਂ ਆਪਾਂ ਪੂਰਨ ਤੌਰ ਤੇ ਇਹਨਾਂ ਨੂੰ ਸਮਝਾਂਗੇ, ਇਹਨਾਂ ਵਿੱਚ ਗਿਆਨ ਬਹੁਤ ਵੱਡਾ ਹੈ। ਸਮਾਂ ਵਧੇਰਾ ਨਹੀਂ, ਸਿਰਫ ਇੱਕ ਇੱਕ ਗੱਲ ਨੂੰ ਸਮਝਣ ਕੇ ਇਹ ਭਗਤ ਸ਼ਬਦ ਦਾ ਅਰਥ ਸਮਝ ਲਈਏ। ਮਹਾਰਾਜ ਨੇ ਪਹਿਲਾ ਸ਼ਬਦ ਵਰਤਿਆ ਭੱਬਾ। ਭੱਬੇ ਅੱਖਰ ਤੋਂ ਭਾਵ ਹੈ ਕਿ ਭਗਤ ਦੇ ਮਨ ਦੇ ਵਿੱਚ ਗੁਰੂ ਦੇ ਪ੍ਰਤੀ ਭੈ ਹੁੰਦਾ, ਡਰ ਨਹੀਂ ਹੁੰਦਾ। ਡਰ ਤੇ ਭੈ ਦੇ ਵਿੱਚ ਬਹੁਤ ਵੱਡਾ ਫਰਕ ਹੈ। ਭਗਤ ਜਿਹੜਾ ਹੈ ਉਹ ਗੁਰੂ ਦਾ ਭੈ ਆਪਣੇ ਮਨ ਦੇ ਵਿੱਚ ਰੱਖਦਾ, ਤੇ ਇਹ ਭੈ ਬਣਦਾ ਕਿੱਥੇ ਹੈ? ਜਿਵੇਂ ਆਪਾਂ ਸਾਰੇ ਹੁਣ ਗੁਰੂ ਦੀ ਹਜ਼ੂਰੀ ਦੇ ਵਿੱਚ ਜੁੜ ਕੇ ਬੈਠੇ ਆ, ਇੱਥੇ ਆ ਕੇ ਇਹ ਭੈ ਬਣਦਾ।
ਮਹਾਰਾਜ ਨੇ ਪਾਵਨ ਬਾਣੀ ਦੇ ਵਿੱਚ ਕਿਹਾ, ਸਾਧ ਸੰਗਤ ਬਿਨ ਭਾਉ ਨਹੀਂ ਉਪਜੈ, ਭਾਵ ਬਿਨ ਭਗਤ ਨਾ ਹੋਏ ਤੇਰੀ। ਜਿੰਨਾ ਚਿਰ ਅਸੀਂ ਸੰਗਤ ਦੇ ਵਿੱਚ ਨਹੀਂ ਆਉਂਦੇ, ਓਨਾ ਚਿਰ ਸਾਡੇ ਅੰਦਰ ਭਗਤੀ ਦੀ ਜਿਹੜੀ ਭਾਵਨਾ ਹੈ ਉਹ ਪੈਦਾ ਨਹੀਂ ਹੁੰਦੀ, ਕਿਉਂਕਿ ਭਗਤੀ ਕਰਨ ਦਾ ਤਰੀਕਾ ਹੀ ਗੁਰੂ ਕੀ ਸਾਜੀ ਨਿਵਾਜੀ ਸਾਧ ਸੰਗਤ ਸਾਨੂੰ ਸੰਗਤ ਦੇ ਵਿੱਚ ਆ ਕੇ ਆਉਂਦਾ। ਮਹਾਰਾਜ ਨੇ ਦੂਜਾ ਸ਼ਬਦ ਵਰਤਿਆ ਇੱਥੇ ਗੱਗਾ। ਗੱਗੇ ਅੱਖਰ ਤੋਂ ਭਾਵ ਹੈ ਵੀ ਭਗਤਾਂ ਨੇ ਗਿਆਨ ਕਿਹੜਾ ਲਿਆ ਹੁੰਦਾ ਜਿਨ੍ਹਾਂ ਕਰਕੇ ਉਹਨਾਂ ਨੂੰ ਬ੍ਰਹਮ ਦੇ ਗਿਆਨੀ ਕਿਹਾ ਜਾਂਦਾ। ਮਹਾਰਾਜ ਜੀ ਜਦੋਂ ਇਸ ਗੱਗੇ ਅੱਖਰ ਦਾ ਭੇਵ ਆਪਾਂ ਨੂੰ ਦਿੰਦਿਆਂ ਹੋਇਆਂ ਸਮਝਾਉਂਦੇ ਤੇ ਗੁਰਬਾਣੀ ਦੇ ਵਿੱਚ ਵੀ ਜ਼ਿਕਰ ਆਉਂਦਾ, ਆਪਾਂ ਪੜ੍ਹਦੇ ਹਾਂ, ਇੱਕ ਤਾਂ ਗਿਆਨ ਹੁੰਦਾ ਸੰਸਾਰ ਦਾ ਗਿਆਨ ਹਾਸਲ ਕਰ ਲੈਣਾ, ਭਾਵ ਵੀ ਸਾਨੂੰ ਕੁੱਲ ਚੀਜ਼ ਦਾ ਪਤਾ ਹੋਵੇ ਦੁਨੀਆ ਦੇ ਉੱਤੇ ਕੀ ਹੋਈ ਜਾ ਰਿਹਾ, ਕਿਹੜਾ ਮਨੁੱਖ ਕਿੱਥੇ ਵਿਚਰੀ ਜਾ ਰਿਹਾ। ਇੱਕ ਗਿਆਨ ਹੁੰਦਾ ਦੁਨੀਆ ਦੇ ਉੱਤੇ ਜਿੰਨੇ ਲੋਕ ਵਸ ਰਹੇ ਆ ਉਹਨਾਂ ਦਾ ਗਿਆਨ ਇਕੱਠਾ ਕਰ ਲੈਣਾ, ਭਾਵ ਕੁੱਲ ਕਾਇਨਾਤ ਦਾ ਸਾਨੂੰ ਸੋਝੀ ਹੋ ਜਾਵੇ ਵੀ ਇੱਥੇ ਕੀ ਕੁਝ ਹੋ ਰਿਹਾ ਦੁਨੀਆ ਦੇ ਉੱਤੇ, ਕੋਈ ਐਸਾ ਗਿਆਨੀ। ਪਰ ਮਹਾਰਾਜ ਕਹਿੰਦੇ ਸਾਰੀ ਕਾਇਨਾਤ ਦਾ ਭਾਵੇਂ ਗਿਆਨ ਹੋ ਜਾਵੇ, ਪਰ ਜੇਕਰ ਆਪਦੇ ਅੰਦਰ ਦੀ ਸੋਝੀ ਨਹੀਂ ਨਾ ਆਈ, ਆਪਦੇ ਅੰਦਰ ਹੀ ਪਹਿਚਾਨ ਨਹੀਂ ਕਰਨੀ ਆਈ ਵੀ ਬੰਦਾ ਦੁਨੀਆ ਦੇ ਉੱਤੇ ਕੀ ਲੈਣ ਵਾਸਤੇ ਆਇਆ, ਇਹਨੇ ਦੁਨੀਆ ਦੇ ਉੱਤੇ ਆ ਕੇ ਕਰਨਾ ਕੀ ਹੈ। ਸਾਡੇ ਵੱਡੇ ਵਡੇਰੇ ਸੰਸਾਰ ਦੇ ਉੱਤੇ ਆਏ, ਸਾਨੂੰ ਛੱਡ ਕੇ ਚਲੇ ਗਏ, ਉਹ ਕਿੱਥੋਂ ਆਏ ਸੀ ਤੇ ਕਿੱਥੇ ਚਲੇ ਗਏ। ਜਿੰਨਾ ਚਿਰ ਸਾਨੂੰ ਇਸ ਚੀਜ਼ ਦੀ ਸੋਝੀ ਨਹੀਂ ਆਉਂਦੀ, ਮਹਾਰਾਜ ਕਹਿੰਦੇ ਐਸਾ ਗਿਆਨ ਲਏ ਦਾ ਸਾਡਾ ਕੋਈ ਵੀ ਫਾਇਦਾ ਨਹੀਂ। ਐਸੇ ਗਿਆਨੀ ਨੂੰ ਮਹਾਰਾਜ ਨੇ ਗੁਰਬਾਣੀ ਦੇ ਵਿੱਚ ਕੀ ਕਿਹਾ? ਸਤਿਗੁਰ ਸੱਚੇ ਪਾਤਸ਼ਾਹ ਜੀ ਕਹਿੰਦੇ, ਅਤ ਸੁੰਦਰ ਕੁਲੀਨ ਚਤੁਰਮੁਖ ਗਿਆਨੀ ਧਨਵੰਤ, ਮਿਰਤਕ ਕਹੀਐ ਨਾਨਕਾ ਜਿਹ ਪ੍ਰੀਤ ਨਹੀਂ ਭਗਵੰਤ। ਮਹਾਰਾਜ ਕਹਿੰਦੇ ਐਸੇ ਗਿਆਨ ਦਾ ਫਿਰ ਕੀ ਫਾਇਦਾ? ਤੇ ਫਿਰ ਭਗਤਾਂ ਨੇ ਕਿਹੜਾ ਗਿਆਨ ਇਕੱਠਾ ਕੀਤਾ ਹੁੰਦਾ? ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਭਗਤਾਂ ਨੇ ਇਹ ਚੀਜ਼ ਵਿਚਾਰੀ ਹੁੰਦੀ ਹੈ, ਕਹਿੰਦੇ ਗੁਰਮੁਖ ਗਿਆਨ ਇੱਕੋ ਹੈ ਜਾਤਾ ਅੰਧਨ ਨਾਮ ਰਵੀਜੈ। ਭਗਤਾਂ ਨੇ ਇਹ ਗਿਆਨ ਇਕੱਠਾ ਕੀਤਾ ਹੁੰਦਾ, ਪਰਮੇਸ਼ਰ ਸਾਨੂੰ ਸਾਹ ਦੇ ਕੇ ਜਿੰਦਾ ਰੱਖ ਰਿਹਾ, ਸਾਨੂੰ ਸਾਹ ਆ ਰਹੇ ਨੇ, ਅਸੀਂ ਇਹਨਾਂ ਸਾਹਾਂ ਦੇ ਨਾਲ ਗੁਰੂ ਨਾਨਕ ਦੇ ਘਰ ਦੀ ਮੋਹਰ ਲਾ ਕੇ ਹਰ ਇੱਕ ਸਾਹ ਦੇ ਨਾਲ ਜਪਦੇ ਰਹਿਣਾ, ਹਰ ਇੱਕ ਸਾਹ ਦੇ ਨਾਲ ਅਸੀਂ ਇਹਨੂੰ ਧਿਆਉਂਦੇ ਰਹਿਣਾ, ਅਸੀਂ ਆਪਦੇ ਦਮ ਨੂੰ ਕਦੇ ਬਿਰਥਾ ਨਹੀਂ ਜਾਣ ਦੇਣਾ। ਅਸੀਂ ਇਹ ਚੀਜ਼ ਮਨ ਦੇ ਵਿੱਚ ਵਸਾ ਕੇ ਚੱਲਣੀ ਹੈ, ਦਮ ਦਮ ਸਦਾ ਸੰਭਾਲਦਾ ਦਮ ਨਾ ਬਿਰਥਾ ਜਾਏ। ਭਗਤਾਂ ਨੇ ਦਮ ਸੰਭਾਲੇ ਹੁੰਦੇ ਆ, ਉਹਨਾਂ ਨੇ ਆਪਣੇ ਸਾਹ ਸੰਭਾਲੇ ਹੁੰਦੇ ਆ, ਆ ਗਿਆਨ ਉਹਨਾਂ ਨੇ ਆਪਣੇ ਮਨ ਦੇ ਵਿੱਚ ਵਸਾਇਆ ਹੁੰਦਾ ਹੈ। ਤੀਸਰਾ ਸ਼ਬਦ ਮਹਾਰਾਜ ਜੀ ਵਰਤ ਰਹੇ ਆ ਤੱਤਾ ਅੱਖਰ, ਜਿਸ ਦੇ ਜੋੜਨ ਦੇ ਨਾਲ ਭਗਤ ਸ਼ਬਦ ਦੀ ਸੰਪੂਰਨਤਾ ਹੋ ਜਾਂਦੀ ਹੈ। ਤੱਤੇ ਅੱਖਰ ਤੋਂ ਭਾਵ ਹੈ ਤਿਆਗ ਕਰ ਦੇਣਾ, ਤੱਤੇ ਅੱਖਰ ਤੋਂ ਭਾਵ ਹੈ ਤਿਆਗੀ ਬਣ ਜਾਣਾ। ਪਰ ਤਿਆਗ ਕਰਨਾ ਕਾਹਦਾ? ਆਪਾਂ ਵੇਖਦੇ ਹਾਂ ਜਦੋਂ ਜੀਵ ਭਗਤੀ ਦੇ ਮਾਰਗ ਦੇ ਉੱਤੇ ਚੱਲਦੇ ਆ, ਬੜੇ ਬੜੇ ਜੀਵ ਐਸੇ ਹੁੰਦੇ ਆ ਜਿਹੜਾ ਆਪਣਾ ਘਰ ਪਰਿਵਾਰ ਛੱਡ ਦਿੰਦੇ ਆ, ਆਪਣੇ ਬਾਲ ਬੱਚੇ ਛੱਡ ਦਿੰਦੇ ਆ। ਪਰ ਮਹਾਰਾਜ ਕੀ ਇਹਨਾਂ ਨੂੰ ਛੱਡਣ ਵਾਸਤੇ ਗੁਰਬਾਣੀ ਦੇ ਵਿੱਚ ਸਾਨੂੰ ਕਹਿ ਰਹੇ ਵੀ ਤੁਸੀਂ ਇਹਨਾਂ ਸਾਰਿਆਂ ਨੂੰ ਛੱਡ ਦਿਓ ਤਾਂ ਤੁਹਾਡੀ ਰੱਬ ਦੇ ਨਾਲ ਤੁਹਾਡਾ ਪ੍ਰਾਪਤੀ ਹੋਏਗੀ, ਤਾਂ ਤੁਹਾਡਾ ਮੇਲ ਹੋਏਗਾ।
ਮਹਾਰਾਜ ਕਹਿੰਦੇ ਨਹੀਂ, ਗੁਰਪ੍ਰਸਾਦੀ ਜਿਨ੍ਹਾਂ ਲਿਵ ਲਾਗੀ ਤਿਨ ਵਿੱਚੇ ਮਾਇਆ ਪਾਇਆ। ਮਹਾਰਾਜ ਨੇ ਕਿਹਾ ਘਰਾਂ ਪਰਿਵਾਰਾਂ ਦੇ ਵਿੱਚ ਰਹਿੰਦਿਆਂ ਹੋਇਆਂ ਤੁਸੀਂ ਪਰਮੇਸ਼ਰ ਨੂੰ ਪਾ ਸਕਦੇ ਆ, ਪਰ ਛੱਡਣ ਵਾਲੀ ਚੀਜ਼ ਛੱਡੋ। ਛੱਡਣ ਵਾਲੀ ਚੀਜ਼ ਛੱਡ ਕੀ ਹੈ? ਜਿਹੜਾ ਆਪਾਂ ਕੀਰਤਨ ਵਾਲੇ ਵੀਰਾਂ ਦੇ ਕੋਲੋਂ ਸਰਵਣ ਕਰ ਰਹੇ ਸੀ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਗੁਰ ਕੀ ਮੱਤ ਤੂੰ ਲੈ ਇਆਣੇ, ਭਗਤ ਬਿਨਾ ਬਹੁ ਡੂਬੇ ਸਿਆਣੇ। ਛੱਡਣ ਵਾਲੀ ਚੀਜ਼ ਕੀ ਹੈ? ਆਪਣੀ ਮੱਤ। ਜਿੰਨਾ ਚਿਰ ਅਸੀਂ ਆਪਣੀ ਮੱਤ ਵਰਤੀ ਜਾਂਦੇ ਆ, ਗੁਰੂ ਦੀ ਮੱਤ ਨਹੀਂ ਲੈਂਦੇ, ਮਹਾਰਾਜ ਕਹਿੰਦੇ ਵੱਡੇ ਵੱਡੇ ਸਿਆਣੇ ਸੰਸਾਰ ਦੇ ਉੱਤੇ ਆ ਕੇ ਡੁੱਬ ਗਏ ਐ। ਇਸੇ ਕਰਕੇ ਮਹਾਰਾਜ ਨੇ ਕਿਹਾ ਭਾਈ ਆਪਣੀ ਮੱਤ ਛੱਡੋ। ਮਹਾਰਾਜ ਨੂੰ ਪੁੱਛੀਏ ਵੀ ਸਭ ਤੋਂ ਔਖਾ ਤਿਆਗਣਾ ਕੀ ਹੈ? ਮਹਾਰਾਜ ਕਹਿੰਦੇ ਪੁੱਤ ਆਹੀ ਚੀਜ਼ ਤਿਆਗਣੀ ਔਖੀ ਹੈ, ਆਪਣੀ ਮੱਤ ਹੀ ਛੱਡਣੀ ਔਖੀ ਹੈ। ਇਹ ਨਹੀਂ ਜੇ ਬੰਦਾ ਛੱਡਦਾ, ਬੜਾ ਕੁਝ ਛੱਡ ਦਿੰਦਾ ਪਰ ਮੱਤ ਨਹੀਂ ਛੱਡਦਾ। ਮਹਾਰਾਜ ਨੇ ਆਖਿਆ ਮਨ ਕੀ ਮੱਤ ਤਿਆਗੋ ਹਰਜਨ, ਇਹਾਂ ਬਾਤ ਕਠੈਨੀ, ਬੜੀ ਔਖੀ ਹੈ ਛੱਡਣੀ। ਭਗਤਾਂ ਨੇ ਛੱਡ ਕੇ ਉਹਨਾਂ ਨੇ ਕੀ ਧਿਆਇਆ ਹੁੰਦਾ? ਮਹਾਰਾਜ ਕਹਿੰਦੇ ਤਜੋ ਸਿਆਣਪ ਸਿਮਰੋ ਸਿਮਰੋ ਹਰ ਹਰ ਰਾਏ, ਏਕ ਆਸ ਹਰ ਮਨ ਰੱਖੋ, ਨਾਨਕ ਦੁਖ ਭਰਮ ਭਉ ਜਾਏ। ਉਹਨਾਂ ਨੇ ਇੱਕ ਆਪਣੀ ਮੱਤ ਛੱਡੀ ਹੁੰਦੀ ਹੈ। ਤਜੋ ਸਿਆਣਪ ਸਿਰਜਨੋ ਸਿਮਰੋ ਹਰ ਹਰ ਰਾਏ, ਆਪਣੀ ਮੱਤ ਛੱਡ ਕੇ ਸਿਰਫ ਹਰੀ ਨੂੰ ਸਿਮਰਿਆ ਹੁੰਦਾ। ਇੱਕ ਮੱਤ ਛੱਡਣ ਦੇ ਨਾਲ ਤਿੰਨ ਕਾਰਜ ਸਵਰਦੇ ਨੇ। ਉਹ ਕਿਹੜੇ ਕਿਹੜੇ ਆਪ ਜੀ ਨੇ ਸਰਵਣ ਕੀਤਾ? ਨਾਨਕ ਦੂਖ ਭਰਮ ਭਉ ਜਾਏ। ਇਹ ਤਿੰਨੇ ਚੀਜ਼ਾਂ ਚੱਲੀਆਂ ਜਾਂਦੀਆਂ ਨੇ। ਜਦੋਂ ਤਿੰਨਾਂ ਨੂੰ ਮੇਲ ਲਿੱਤਾ ਜਾਂਦਾ ਉਦੋਂ ਬੰਦਾ ਭਗਤ ਬਣ ਜਾਂਦਾ। ਮਹਾਰਾਜ ਸਾਡੇ ਉੱਤੇ ਦਇਆ ਕਰਨ, ਸਾਡੇ ਵੀ ਅੰਦਰੋਂ ਇਹ ਤਿੰਨੇ ਚੀਜ਼ਾਂ ਸਾਡੇ ਅੰਦਰ ਵਸ ਜਾਣ, ਨਿਕਲਣ ਵਾਲੀਆਂ ਨਿਕਲ ਜਾਣ ਤੇ ਅਸੀਂ ਵੀ ਭਗਤਾਂ ਦੀ ਲਾਈਨ ਦੇ ਵਿੱਚ ਗਿਣੇ ਜਾਈਏ। ਇੱਕ ਵਾਰ ਇੱਕ ਜੰਗਲ ਦੇ ਵਿੱਚ ਅੱਗ ਲੱਗ ਗਈ। ਜਦੋਂ ਜੰਗਲ ਦੇ ਵਿੱਚ ਅੱਗ ਲੱਗੀ, ਸਾਰੇ ਜੰਗਲ ਦੇ ਵਿੱਚ ਜਿੰਨੇ ਵੀ ਪੰਛੀ ਰਹਿ ਰਹੇ ਸੀ, ਕੋਈ ਜਾਨਵਰ ਰਹਿ ਰਹੇ ਸੀ, ਉਹ ਜੰਗਲ ਨੂੰ ਛੱਡ ਕੇ ਬਾਹਰ ਭੱਜ ਗਏ। ਪਰ ਕੀੜੀ ਨਾ ਭੱਜੀ, ਜਿਸ ਨੇ ਵੀਰ ਨੇ ਇਸ ਸਾਖੀ ਨੂੰ ਲਿਖਿਆ। ਕੀੜੀ ਨੇ ਕੀ ਕੀਤਾ, ਨਾਲ ਹੀ ਇੱਕ ਤਲਾਬ ਸੀ, ਉਹਦੇ ਵਿੱਚੋਂ ਆਪਣੇ ਮੂੰਹ ਦੇ ਵਿੱਚ ਪਾਣੀ ਭਰ ਲਿਆ ਕਰੇ ਤੇ ਆ ਕੇ ਜੰਗਲ ਦੇ ਵਿੱਚ ਪਾਣੀ ਸੁੱਟ ਦਿਆ ਕਰੇ। ਲਿਖਣ ਵਾਲੇ ਵੀਰ ਜੀ ਕਹਿਣ ਲੱਗੇ ਵੀ ਜਿਹੜੇ ਜਾਨਵਰ ਜਾ ਰਹੇ ਸੀ ਉਹਨਾਂ ਨੇ ਕੀੜੀ ਨੂੰ ਪੁੱਛਿਆ ਵੀ ਤੂੰ ਕਿਧਰੇ ਇਹ ਕੀ ਕੰਮ ਫੜਿਆ, ਸਾਰੇ ਜੰਗਲ ਦੇ ਵਿੱਚ ਅੱਗ ਲੱਗ ਗਈ ਹੈ, ਸਾਰੇ ਛੱਡ ਕੇ ਭੱਜ ਗਏ ਨੇ, ਤੂੰ ਹੋਵੇ ਨਾ ਤਾਂ ਤੂੰ ਵੀ ਆਪਣੀ ਜਾਨ ਬਚਾ। ਕੀੜੀ ਨੇ ਕਹਿਣ ਲੱਗੇ ਅੱਗੋਂ ਜਵਾਬ ਦੇ ਕੇ ਆਖਿਆ ਮਰਨਾ ਤੇ ਸਾਰਿਆਂ ਨੇ ਨਾ, ਰਹਿਣਾ ਤਾਂ ਕਿਸੇ ਨੇ ਨਹੀਂ। ਜਦੋਂ ਘਰ ਬਾਰ ਹੀ ਛੁੱਟ ਗਿਆ ਮਰਨਾ ਤੇ ਹੈ ਹੀ ਹੈ, ਫਿਰ ਭੱਜ ਕੇ ਕਾਹਦੇ ਵਾਸਤੇ ਮਰਨਾ? ਹੋਵੇ ਨਾ ਤਾਂ ਪਰਉਪਕਾਰ ਕੇ ਕਰਕੇ ਮਰੀਏ, ਕਿਉਂਕਿ ਜਦੋਂ ਜ਼ਿੰਦਗੀ ਦਾ ਲੇਖਾ ਜੋਖਾ ਹੋਏਗਾ ਤੁਹਾਨੂੰ ਭੱਜਣ ਵਾਲਿਆਂ ਦੇ ਵਿੱਚ ਗਿਣਿਆ ਜਾਏਗਾ ਤੇ ਮੈਨੂੰ ਪਰਉਪਕਾਰੀਆਂ ਦੇ ਵਿੱਚ ਗਿਣਿਆ ਜਾਵੇਗਾ। ਮੈਨੂੰ ਪਰਉਪਕਾਰੀਆਂ ਦੇ ਗਿਣ ਵਿੱਚ ਗਿਣਿਆ ਜਾਵੇਗਾ। ਮੈਨੂੰ ਵੀ ਪਤਾ ਵੀ ਮੈਂ ਵੀ ਮਰ ਜਾਣਾ ਹੈ, ਪਰ ਮੇਰੀ ਗਿਣਤੀ ਪਰਉਪਕਾਰੀਆਂ ਦੇ ਵਿੱਚ ਹੋਏਗੀ। ਹਿਰਦੇ ਵਸਿਆ ਪਾਰ ਬ੍ਰਹਮ ਭਗਤਾਂ ਮੈਂ ਗਣਿਆ, ਭਗਤਾਂ ਦੇ ਵਿੱਚ ਗਿਣਿਆ ਜਾਏਗਾ। ਸੋ ਆਓ ਐਸੇ ਭਗਤ ਦੀ ਗੁਰੂ ਕੀ ਸਾਜੀ ਨਵਾਜੀ ਸਾਧ ਸੰਗਤ ਜੀ ਦਾਸਤਾਂ ਆਪ ਸੰਗਤ ਦੇ ਨਾਲ ਸਾਂਝੀ ਕਰਨ ਲੱਗੇ ਆ। ਭਗਤ ਰਵਿਦਾਸ ਜੀ ਮਹਾਰਾਜ।
ਉਹਨਾਂ ਦਾ ਜਦੋਂ ਪਰਿਵਾਰ ਦੇ ਵਿੱਚੋਂ ਵਟਾਂਦਰਾ ਹੋਇਆ ਨਾ, ਆਪਣੇ ਜਿਹੜੀ ਰੋਡ ਜੰਗਲ ਦੇ ਉੱਤੋਂ ਦੀ ਜਾ ਰਹੀ ਸੀ, ਭਾਵ ਸੜਕ, ਉਸ ਦੇ ਲਾਗੇ ਉਹਨਾਂ ਨੇ ਆਪਣੀ ਛੰਨ ਪਾ ਲਈ। ਛੰਨ ਦੇ ਵਿੱਚ ਬੈਠੇ ਜੁੱਤੀਆਂ ਗੰਢਦੇ ਰਹੇ। ਇਹ ਕਿਹਨਾਂ ਨੇ ਲਿਖਿਆ? ਜਿਨ੍ਹਾਂ ਨੇ ਉਹਨਾਂ ਨੂੰ ਸਮਝਿਆ ਨਹੀਂ, ਉਹ ਇਹੀ ਸੋਚਦੇ ਰਹੇ ਵੀ ਕਿ ਭਗਤ ਦੀ ਜੁੱਤੀਆਂ ਹੀ ਗੰਢਦੇ ਰਹੇ। ਪਰ ਜਿਨ੍ਹਾਂ ਨੇ ਸਮਝ ਲਿਆ, ਉਹਨਾਂ ਨੂੰ ਪਤਾ ਲੱਗ ਗਿਆ ਵੀ ਕੇਵਲ ਜੁੱਤੀਆਂ ਨਹੀਂ ਗੰਢ ਰਿਹਾ ਸੀ, ਇਹ ਲੋਕਾਂ ਦੀਆਂ ਟੁੱਟੀਆਂ ਹੋਈਆਂ ਤਕਦੀਰਾਂ ਗੰਢ ਦਿਆ ਕਰਦਾ ਸੀ, ਜਿਹੜਾ ਇਹਦੇ ਕੋਲੇ ਆ ਜਾਂਦਾ ਸੀ। ਜਿਨ੍ਹਾਂ ਨੇ ਸਮਝਿਆ। ਹੋਇਆ ਕਿ ਭਗਤ ਜੀ ਵੇਖ ਰਹੇ ਵੀ ਇੱਕ ਜੀਵਨ ਸ਼ਿਕਾਰੀ ਆਪਣੇ ਮੋਢੇ ਦੇ ਉੱਤੇ ਜਾਲ ਰੱਖ ਕੇ ਰੋਜ਼ ਹੀ ਜੰਗਲ ਨੂੰ ਚਲਿਆ ਜਾਂਦਾ ਹੈ ਤੇ ਉੱਥੋਂ ਸ਼ਿਕਾਰ ਕਰਕੇ ਲਿਆਉਂਦਾ, ਸ਼ਿਕਾਰ ਨੂੰ ਮਾਰਦਾ, ਉਹਨੂੰ ਬਾਜ਼ਾਰਾਂ ਦੇ ਵਿੱਚ ਵੇਚਦਾ, ਉਸ ਦੇ ਵਿੱਚੋਂ ਪੈਸਾ ਖੱਟਦਾ ਤੇ ਪੈਸਾ ਲਿਆ ਕੇ ਆਪਣੇ ਪਰਿਵਾਰ ਦੇ ਉੱਤੇ ਖਰਚ ਕਰਦਾ। ਇਸੇ ਤਰ੍ਹਾਂ ਉਹਦੀ ਜ਼ਿੰਦਗੀ ਚੱਲਦੀ ਹੈ। ਇੱਕ ਦਿਨ ਇਸੇ ਤਰੀਕੇ ਦੇ ਨਾਲ ਜਿਹੜਾ ਜੀਵਨ ਸ਼ਿਕਾਰੀ ਸੀ, ਉਹਨੇ ਆਪਣੇ ਮੋਢੇ ਦੇ ਉੱਤੇ ਜਾਲ ਰੱਖਿਆ ਤੇ ਜੰਗਲ ਦੇ ਵਿੱਚ ਚਲਿਆ ਗਿਆ। ਜੰਗਲ ਦੇ ਵਿੱਚ ਜਾ ਕੇ ਉਸਨੇ ਜਾਲ ਲਾ ਦਿੱਤਾ, ਚੋਗ ਖਿਲਾਰ ਦਿੱਤੀ। ਅੱਜ ਉਸ ਨੂੰ ਸਮਝਾਉਣ ਵਾਸਤੇ, ਵਾਕਈ ਜੀਵਨ ਨੂੰ ਜੀਵਨ ਬਣਾਉਣ ਵਾਸਤੇ ਭਗਤ ਰਵਿਦਾਸ ਜੀ ਮਹਾਰਾਜ ਵੀ ਆਪ ਖੰਡੌਰੀ ਆਪਣੇ ਮੋਢੇ ਦੇ ਉੱਤੇ ਰੱਖ ਕੇ ਉਸ ਜੀਵਨ ਸ਼ਿਕਾਰੀ ਦੇ ਪਿੱਛੇ ਤੁਰ ਪਏ। ਜਦੋਂ ਜੰਗਲ ਦੇ ਵਿੱਚ ਚਲੇ ਗਏ, ਜੀਵਨ ਸ਼ਿਕਾਰੀ ਨੇ ਜਾਲ ਪਾਇਆ, ਕੁੱਜੇ ਦੇ ਵਿੱਚ ਉਸ ਨੇ ਕੁਝ ਗੋਲੀਆਂ ਪਾਈਆਂ, ਉੱਤੇ ਚੱਪੜ ਮੂਧਾ ਮਾਰਿਆ ਤੇ ਉਸ ਕੁੱਜੇ ਨੂੰ ਹਿਲਾਇਆ ਤੇ ਉਹਦੇ ਵਿੱਚੋਂ ਇੱਕ ਨਾਦ ਪੈਦਾ ਹੋਇਆ, ਜਿਸ ਨੂੰ ਖੰਡੇ ਹੇੜੇ ਦਾ ਨਾਦ ਕਿਹਾ ਜਾਂਦਾ ਹੈ। ਇਹ ਐਡਾ ਸੁਰੀਲਾ ਨਾਦ ਹੁੰਦਾ ਕਿ ਹਿਰਨ ਦੀ ਬਹੁਤ ਵੱਡੀ ਕਮਜ਼ੋਰੀ ਹੁੰਦੀ ਆ, ਉਹ ਜਿੱਥੇ ਵੀ ਹੋਵੇ ਇਸ ਨਾਦ ਨੂੰ ਸੁਣਦਾ ਹੋਇਆ ਭੱਜਿਆ ਉੱਥੇ ਤੁਰਿਆ ਹੁੰਦਾ। ਜਦੋਂ ਇਸ ਨਾਦ ਨੂੰ ਵਜਾਇਆ ਗਿਆ, ਇਤਿਹਾਸ ਦੇ ਪੰਨੇ ਕਹਿੰਦੇ ਆ ਇੱਕ ਹਿਰਨੀ ਉਸਨੇ ਇਸ ਨਾਦ ਨੂੰ ਸੁਣਿਆ, ਜਿਹੜੀ ਜੰਗਲ ਦੇ ਵਿੱਚ ਆਪਣਾ ਢਿੱਡ ਭਰਨ ਵਾਸਤੇ ਆਈ ਸੀ। ਜਦੋਂ ਉਸਨੇ ਨਾਦ ਨੂੰ ਸੁਣਿਆ, ਉਸ ਨਾਦ ਦੇ ਵਿੱਚ ਮਸਤ ਹੋਈ ਤੇ ਆ ਕੇ ਜੀਵਨ ਸ਼ਿਕਾਰੀ ਦੇ ਜਾਲ ਦੇ ਵਿੱਚ ਫਸ ਗਈ। ਭਗਤ ਰਵਿਦਾਸ ਜੀ ਮਹਾਰਾਜ ਵੀ ਇਸ ਦਾਸਤਾਨ ਨੂੰ ਵੇਖ ਰਹੇ ਸੀ। ਜਦੋਂ ਉਸ ਸ਼ਿਕਾਰੀ ਦੇ ਜਾਲ ਦੇ ਵਿੱਚ ਫਸ ਗਈ ਨਾ, ਭਗਤ ਭਗਤ ਜੀ ਵੀ ਉੱਥੇ ਪਹੁੰਚ ਗਏ ਤੇ ਸ਼ਿਕਾਰੀ ਨੇ ਕੀ ਕੀਤਾ, ਆਪਣੀ ਜਿਹੜੀ ਤਲਵਾਰ ਸੀ ਉਸ ਨੂੰ ਬੇਮਿਆਨ ਕੀਤਾ ਤੇ ਉਸ ਨੂੰ ਕਤਲ ਕਰਨ ਵਾਸਤੇ ਹਿਰਨੀ ਦੇ ਵੱਲ ਤੁਰਿਆ ਜਾ ਰਿਹਾ। ਜਦੋਂ ਲਿਸ਼ਕਦੀ ਹੋਈ ਤਲਵਾਰ ਹਿਰਨੀ ਦੀ ਧੌਣ ਦੇ ਉੱਤੇ ਵਾਰ ਕਰਨਾ ਚਾਹਿਆ ਤੇ ਭਗਤ ਜੀ ਨੇ ਆ ਕੇ ਉਸ ਦੀ ਬਾਂਹ ਫੜ ਲਈ ਤੇ ਉਸ ਨੂੰ ਵਾਰ ਨਾ ਕਰਨ ਦਿੱਤਾ, ਵਾਰ ਕਰਨ ਤੋਂ ਰੋਕ ਦਿੱਤਾ। ਜੀਵਨ ਸ਼ਿਕਾਰੀ ਨੇ ਆਖਿਆ ਵੀ ਤੁਸੀਂ ਕੌਣ ਹੋ ਤੇ ਮੈਨੂੰ ਵਾਰ ਕਿਉਂ ਨਹੀਂ ਕਰਨ ਦੇ ਰਹੇ? ਭਗਤ ਰਵਿਦਾਸ ਜੀ ਨੇ ਆਖਿਆ ਵੀ ਜੀਵਨਾ, ਇਸ ਹਿਰਨੀ ਦੇ ਉੱਤੇ ਵਾਰ ਨਾ ਕਰ, ਇਸ ਹਿਰਨੀ ਦੇ ਉੱਤੇ ਵਾਰ ਨਾ ਕਰ, ਮੇਰਾ ਗੱਲ ਮੰਨ, ਇਸ ਹਿਰਨੀ ਦੀ ਭਾਵਨਾ ਨੂੰ ਵੇਖ, ਜਦੋਂ ਦੀ ਤੇਰੀ ਜਾਲ ਦੇ ਵਿੱਚ ਫਸੀ ਹੈ, ਇਹ ਤੜਫ ਰਹੀ ਹੈ, ਇਹ ਲੱਤਾਂ ਮਾਰ ਰਹੀ ਹੈ, ਅੱਖਾਂ ਦੇ ਵਿੱਚ ਦੇ ਇਸ ਦੇ ਹੰਝੂ ਕਿਰਦੇ ਆ ਰਹੇ ਨੇ, ਭਾਗ ਵਰਾਗ ਇਹਦੀਆਂ ਅੱਖਾਂ ਦੇ ਵਿੱਚੋਂ ਚੱਲ ਰਿਹਾ, ਤੂੰ ਇਸ ਦੀ ਪੀੜ ਸਮਝ, ਇਹਦੇ ਅੰਦਰ ਕੋਈ ਨਾ ਕੋਈ ਦਰਦ ਹੈ।
ਅਸੀਂ ਵਾਕਈ ਇਹ ਗੱਲ ਸਮਝਦੇ ਹਾਂ, ਘਰਾਂ ਦੇ ਵਿੱਚ ਕਈ ਵਾਰੀ ਅਸੀਂ ਪਾਲਤੂ ਜਾਨਵਰ ਪਾਲ ਲਈਏ, ਜਦੋਂ ਉਹਨਾਂ ਨੂੰ ਝਿੜਕ ਦਈਏ ਜਾਂ ਕੁਝ ਕਹਿ ਦਈਏ ਨਾ, ਤੇ ਜਾਨਵਰ ਵਾਕਈ ਕਿਸੇ ਨੁੱਕਰੇ ਲੱਗ ਕੇ ਬਹਿ ਜਾਂਦਾ। ਉਹਨੂੰ ਪਤਾ ਹੁੰਦਾ ਵੀ ਮੇਰੇ ਮਾਲਕ ਨੇ ਮੈਨੂੰ ਝਿੜਕਤਾ, ਪਰ ਕੋਈ ਦਇਆਵਾਨ ਹੀ ਇਸ ਚੀਜ਼ ਨੂੰ ਸਮਝੇਗਾ ਨਾ, ਦੂਸਰਾ ਤੇ ਕੋਈ ਸਮਝ ਨਹੀਂ ਸਕਦਾ। ਭਗਤ ਜੀ ਨੇ ਆਖਿਆ ਇਹਦੀ ਹਿਰਦੇ ਦੀ ਭਾਵਨਾ ਵੇਖ, ਇਹ ਤੈਨੂੰ ਕੁਝ ਨਾ ਕੁਝ ਕਹਿ ਰਹੀ ਹੈ। ਉਹਨੇ ਆਖਿਆ ਵੀ ਮੈਂ ਨਹੀਂ ਜਾਣਦਾ ਮੈਨੂੰ ਇਹ ਕੀ ਕਹਿ ਰਹੀ ਹੈ, ਪਰ ਭਗਤ ਰਵਿਦਾਸ ਜੀ ਮਹਾਰਾਜ ਉਹਨੂੰ ਸਮਝਾ ਰਹੇ ਆ ਕਿ ਮੇਰੀ ਮੰਨੇ ਤਾਂ ਹਿਰਦੇ ਦੀ ਭਾਵਨਾ ਨੂੰ ਸਮਝੋ, ਤੈਨੂੰ ਕੀ ਕੁਝ ਕਹਿ ਰਹੀ ਹੈ। ਮਾਨੋ ਕਵੀ ਦੇ ਖਿਆਲਾਂ ਨੇ ਇੱਕ ਉਡਾਰੀ ਭਰੀ, ਜੀਵਨ ਸ਼ਿਕਾਰੀ ਦੇ ਜਾਲ ਦੇ ਵਿੱਚ ਫਸੀ ਹੋਈ ਉਹ ਹਿਰਨੀ ਜੀਵਨ ਸ਼ਿਕਾਰੀ ਨੂੰ ਕੁਝ ਕਹਿ ਰਹੀ ਹੈ, ਅੱਖਾਂ ਦੇ ਵਿੱਚੋਂ ਦੀ ਹੰਝੂ ਡੋਲ ਰਹੀ ਹੈ। ਮਾਨੋ ਉਹਨੂੰ ਇਹ ਗੱਲ ਕਹਿ ਰਹੀ ਹੋਈ, ਮੈਨੂੰ ਇੱਕ ਵਾਰ ਜਾਲ ਦੇ ਵਿੱਚੋਂ ਛੱਡ ਕੇ ਮੇਰਾ ਬੜਾ ਜ਼ਰੂਰੀ ਕੰਮ ਪਿਆ, ਮੈਂ ਉਹ ਕਰਨ ਵਾਸਤੇ ਜਾਣਾ, ਮੈਨੂੰ ਇੱਕ ਵਾਰੀ ਤੂੰ ਆਪਣੇ ਇਸ ਜਾਲ ਦੇ ਵਿੱਚੋਂ ਰਿਹਾ ਕਰ ਦੇ। ਆਪਣੇ ਮਨ ਦੇ ਵਿੱਚ ਵਿਰਾਗ ਦੀਆਂ ਕਿਰਨਾਂ ਪਾਲਦੀ ਹੋਈ, ਅੱਖਾਂ ਦੇ ਵਿੱਚੋਂ ਹੰਝੂ ਸੁੱਟਦੀ ਹੋਈ ਉਹ ਹਿਰਨੀ ਜੀਵਨ ਸ਼ਿਕਾਰੀ ਨੂੰ ਜਿਵੇਂ ਕੁਝ ਕਹਿਣ ਦਾ ਯਤਨ ਕਰ ਰਹੀ ਹੈ, ਢਾਡੀ ਜੱਥਾ ਉਹਨਾਂ ਲਾਈਨਾਂ ਨੂੰ ਆਪ ਸੰਗਤ ਦੇ ਸਨਮੁਖ ਇੰਜ ਬਿਨ ਕਰ ਰਿਹਾ ਹੈ।
ਦੇ ਕੇ ਮੈਨ ਵਾਲਾ ਦੁੱਧ ਮੋੜ ਆਉਂਗੀ,
ਬੱਚਿਆਂ ਤੇ ਤਰਸ ਕਰੀ ਸ਼ਿਕਾਰੀਆ।
ਦੇ ਕੇ ਮੈਨ ਵਾਲਾ ਦੁੱਧ ਮੋੜ ਆਉਂਗੀ,
ਬੱਚਿਆਂ ਤੇ ਤਰਸ ਕਰੀ ਸ਼ਿਕਾਰੀਆ।
ਜੀਵਨ ਸ਼ਿਕਾਰੀ ਐਸਾ ਜਾਲ ਪਾਇਆ ਹੈ, ਹਿਰਨੀ ਦਾ ਤਨ ਜਾਲ ਚ ਫਸਾਇਆ ਹੈ।
ਕਿੱਲਿਆਂ ਦੇ ਨਾਲ ਉਹਨੇ ਜਾਲ ਬੰਨ ਕੇ ਖੇੜੇ ਹੰਡੇ ਵਾਲੇ ਨਾਦ ਨੂੰ ਵਜਾਇਆ ਹੈ।
ਜੀਵਨ ਸ਼ਿਕਾਰੀ ਐਸਾ ਜਾਲ ਪਾਇਆ ਹੈ, ਹਿਰਨੀ ਦਾ ਤਨ ਜਾਲ ਚ ਫਸਾਇਆ ਹੈ।
ਕਿੱਲਿਆਂ ਦੇ ਨਾਲ ਉਹਨੇ ਜਾਲ ਬੰਨ ਕੇ ਖੇੜੇ ਹੰਡੇ ਵਾਲੇ ਨਾਦ ਨੂੰ ਵਜਾਇਆ ਹੈ।
ਅੱਖੀਆਂ ਚੋਂ ਨੀਰ ਡੋਲ ਕਰੇ ਬੇਨਤੀ, ਅੱਖੀਆਂ ਚੋਂ ਨੀਰ ਡੋਲ ਕਰੇ ਬੇਨਤੀ,
ਬੱਚਿਆਂ ਤੇ ਤਰਸ ਕਰੀ ਸ਼ਿਕਾਰੀਆ।
ਦੇ ਕੇ ਮੈਂ ਨਵਾਲਾ ਦੁੱਧ ਮੁੜ ਆਉਂਗੀ,
ਬੱਚਿਆਂ ਤੇ ਤਰਸ ਕਰੀ ਸ਼ਿਕਾਰੀਆ।
ਬੱਚੇ ਮੇਰਾ ਰਾਹ ਹੋਣਗੇ ਉਡੀਕਦੇ, ਮਾਂ ਸਾਡੀ ਆਊ ਚਿੱਤ ਚ ਉਲੀਕਦੇ।
ਭੁੱਖੀਆਂ ਤੁਹਾਨੂੰ ਕਦੋਂ ਦੁੱਧ ਮਿਲਣਾ, ਹੁਣੇ ਆਂਦੀ ਹੋਊ ਵਿੱਚ ਇਹ ਉਮੀਦ ਦੇ।
ਬੱਚੇ ਮੇਰਾ ਰਾਹ ਹੋਣਗੇ ਉਡੀਕਦੇ, ਮਾਂ ਸਾਡੀ ਆਊ ਚਿੱਤ ਚ ਉਲੀਕਦੇ।
ਭੁੱਖੀਆਂ ਤੁਹਾਨੂੰ ਕਦੋਂ ਦੁੱਧ ਮਿਲਣਾ, ਹੁਣੇ ਆਂਦੀ ਹੋਊ ਵਿੱਚ ਇਹ ਉਮੀਦ ਦੇ।
ਕਦੋਂ ਦੀ ਮੈਂ ਇਕੱਲੇ ਛੱਡ ਆਈ ਉਹਨਾਂ ਨੂੰ, ਕਦੋਂ ਦੀ ਮੈਂ ਇਕੱਲੇ ਛੱਡ ਆਈ ਉਹਨਾਂ ਨੂੰ।
ਬੱਚਿਆਂ ਤੇ ਤਰਸ ਕਰੀ ਸ਼ਿਕਾਰੀਆ,
ਦੇ ਕੇ ਮੈਂ ਨਵਾਲਾ ਦੁੱਧ ਮੁੜ ਆਉਂਗੀ,
ਬੱਚਿਆਂ ਤੇ ਤਰਸ ਕਰੀ ਸ਼ਿਕਾਰੀਆ।
ਦਿਲ ਵਿੱਚ ਰਹੇ ਕੋਈ ਆਸ ਨਾ ਤੇਰੀ, ਇੱਕ ਵਾਰੀ ਜਾਣ ਦੇ ਤੂੰ ਬੇਨਤੀ ਮੇਰੀ।
ਮੁੜ ਕੇ ਮੈਂ ਆਜੂ ਤੇਰੇ ਕੋਲ ਜੀਵਣਾ, ਕਰ ਲਈ ਤੂੰ ਚਾ ਜੋ ਵੀ ਇੱਛਾ ਹੋਈ ਤੇਰੀ।
ਦਿਲ ਵਿੱਚ ਰਹੇ ਕੋਈ ਆਸ ਨਾ ਤੇਰੀ, ਇੱਕ ਵਾਰੀ ਜਾਣ ਦੇ ਤੂੰ ਬੇਨਤੀ ਮੇਰੀ।
ਮੁੜ ਕੇ ਮੈਂ ਆਜੂ ਤੇਰੇ ਕੋਲ ਜੀਵਣਾ, ਕਰ ਲਈ ਤੂੰ ਚਾ ਜੋ ਵੀ ਇੱਛਾ ਹੋਈ ਤੇਰੀ।
ਕੱਲਾ ਕੱਲਾ ਬੋਲ ਕੇ ਹਾਂ ਮੈਂ ਪਗਾਵਾਂਗੀ, ਕੱਲਾ ਕੱਲਾ ਬੋਲ ਕੇ ਹਾਂ ਮੈਂ ਪਗਾਵਾਂਗੀ।
ਬੱਚਿਆਂ ਤੇ ਤਰਸ ਕਰੀ ਸ਼ਿਕਾਰੀਆ,
ਦੇ ਕੇ ਮੈਂ ਨਵਾਲਾ ਦੁੱਧ ਮੁੜ ਆਉਂਗੀ,
ਬੱਚਿਆਂ ਤੇ ਤਰਸ ਕਰੀ ਸ਼ਿਕਾਰੀਆ।
ਬੱਚਿਆਂ ਵਾਲਾ ਤੂੰ ਵੀ ਜਾਣ ਤੇ ਸਹੀ, ਮਾਵਾਂ ਵਾਲੇ ਦੁੱਖ ਤੂੰ ਪਛਾਣ ਤੇ ਸਹੀ।
ਜਾਂਦੀ ਵਾਰੀ ਅੱਖਾਂ ਨਾਲ ਵੇਖ ਤਾਂ ਲਵਾਂ, ਅੰਦਰਾਂ ਨੂੰ ਮਿਲੂ ਧਰ ਵਾਸਤੇ ਸਹੀ।
ਬੱਚਿਆਂ ਵਾਲਾ ਤੂੰ ਵੀ ਜਾਣ ਤੇ ਸਹੀ, ਮਾਵਾਂ ਵਾਲੇ ਦੁੱਖ ਤੂੰ ਪਛਾਣ ਤੇ ਸਹੀ।
ਜਾਂਦੀ ਵਾਰੀ ਅੱਖਾਂ ਨਾਲ ਵੇਖ ਤਾਂ ਲਵਾਂ, ਆਂਦੀ ਅੰਦਰਾਂ ਨੂੰ ਮਿਲੂ ਤਰ ਵਾਸਤੇ ਸਹੀ।
ਨਿਰਮਲ ਜਾਮਣੀ ਤਾਂ ਗੁਰੂ ਹੋ ਗਿਆ, ਨਿਰਮਲ ਜਾਮਣੀ ਤਾਂ ਗੁਰੂ ਹੋ ਗਿਆ।
ਬੱਚਿਆਂ ਤੇ ਤਰਸ ਕਰੀ ਸ਼ਿਕਾਰੀਆ,
ਦੇ ਕੇ ਮੈਂ ਵਾਲਾ ਦੁੱਧ ਮੋੜ ਆਉਂਗੀ।
ਬੱਚਿਆਂ ਤੇ ਤਰਸ ਕਰੀ ਸ਼ਿਕਾਰੀਆ,
ਦੇ ਕੇ ਮੈਂ ਵਾਲਾ ਦੁੱਧ ਮੋੜ ਆਉਂਗੀ।
ਬੱਚਿਆਂ ਤੇ ਤਰਸ ਕਰੀ ਸ਼ਿਕਾਰੀਆ।
ਭਗਤ ਰਵਿਦਾਸ ਜੀ ਦੇ ਕਹਿਣ ਤੇ ਹਿਰਨੀ ਨੂੰ ਛੱਡ ਦਿੱਤਾ ਗਿਆ। ਪ੍ਰਸੰਗ ਬੜਾ ਲਮੇਰਾ ਜੇ, ਪਰ ਸਮਾਂ ਹੁਣ ਗੁਰੂ ਕੀ ਸਾਜੀ ਨਿਵਾਜੀ ਸਾਧ ਸੰਗਤ ਜੀ ਇਜਾਜ਼ਤ ਨਹੀਂ ਦੇ ਰਿਹਾ। ਅਗਲਾ ਜੱਥਾ ਪਹੁੰਚ ਚੁੱਕਿਆ ਤੇ ਗੁਰਮੁਖਾਂ ਦੇ ਵੱਲੋਂ ਹੁਕਮ ਹੋਇਆ ਕਿ ਅਗਲਾ ਜੱਥਾ ਹੁਣ ਹਾਜ਼ਰੀ ਭਰੇਗਾ। ਖਿਮਾ ਦੇ ਜਾਚਕਾਂ ਦਾਸਰਿਆਂ ਨੂੰ ਇੱਥੇ ਸਮਾਪਤੀ ਕਰਨੀ ਪੈ ਰਹੀ ਹੈ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ ਜੀ, ਬੇਅੰਤ ਭੁੱਲਾਂ ਚੁੱਕਾਂ ਦੀ ਖਿਮਾ ਦਿਓ ਆਗਿਆ। ਸਾਰੀ ਸੰਗਤ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।